ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਸਪੈਸ਼ਲ ਵੱਛੀਆਂ ਦਾ। ਅੱਜ ਦੀ ਵੀਡੀਓ 'ਚ ਦੋ ਵੱਛੀਆਂ ਸੇਲ ਆ, ਦੋਨੇ ਨਗੀਨੇ ਆ ਜੀ। ਇੱਕ ਤਾਂ ਜਰਸੀ ਦਾ ਨਗੀਨਾ, ਇੱਕ HF ਦਾ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕਿਹੜੇ ਸੀਮਨ ਦੀ ਆ ਜੀ, ਕੀ ਮਿਲਕ ਰਿਕਾਰਡ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ ਜੀ, ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਹੈਗਾ 9781935553।
ਠੀਕ ਆ ਬਾਈ। ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ। ਉਮਰ ਕਿੰਨੀ ਹੈ ਜੀ?
ਇਹ ਬਾਈ ਹੈਗੀ ਆ 9 ਕੁ ਮਹੀਨੇ ਦੀ ਵੱਛੀ, ਦੰਦੋਂ ਖੀਰੀ ਆ, ਦੰਦ ਆਪਾਂ ਚੈੱਕ ਕਰਾ ਦਿੰਦੇ ਆ।
ਠੀਕ ਆ, ਮੂੰਹ ਤੋਂ ਖੀਰੀ ਆ।
ਹਾਂਜੀ।
ਤੇ ਬਾਈ ਟੀਕੇ ਪਤਾ ਕਿਹੜੇ ਦੀ ਇਹਦੇ?
ਇਹ ਡੈਨਮਾਰਕ 50062 ਦੀ ਹੈ।
ਠੀਕ ਆ, 50 ਜ਼ੀਰੋ ਬਾਰ।
ਫੁੱਲ ਰਿਕਾਰਡ ਆ, ਚਾਹੇ ਕੋਈ DNA test ਕਰਾ ਲੇ।
ਠੀਕ ਆ ਜੀ, ਰਿਕਾਰਡ ਸਮੇਤ ਵੱਛੀ ਦੇਣੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਮਦਰ ਮਿਲਕ ਰਿਕਾਰਡ ਕੀ ਆ ਬਾਈ ਇਹਦਾ?
ਇਹਦਾ ਹੈਗਾ 25 ਲੀਟਰ ਦਾ ਜੀ।
ਠੀਕ ਆ ਜੀ, ਝੋਲੀ ਦਿਖਾ ਦੀ ਬਾਈ।
ਝੋਲੀ ਵੇਖ ਲਓ ਜੀ, ਚਾਰੇ ਥਾਂ ਨਿਕਲੇ।
ਝੋਲੀ ਚੈੱਕ ਕਰੋ, ਚਾਰ ਹੀ ਥਣ, ਕੋਟ ਨੀ ਛਾਂਟ ਨੀ, ਕੱਲਾ ਕੱਲਾ ਨਿੱਖੜਵਾਂ ਸੋਹਣੀ ਝੋਲੀ ਆ। ਤੋਰ ਕੇ ਦਿਖਾ ਦੀ ਬਾਈ। 8 9 9 ਮਹੀਨੇ ਬਾਈ।
ਇਹ 9.5 ਮਹੀਨੇ ਦੀ ਆ ਬਾਈ।
ਠੀਕ ਆ, 9.5 ਮਹੀਨੇ ਉਮਰ ਆ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ, ਬਰੀਡ ਵਾਈਜ਼ ਅੰਤ ਕੋਈ ਨਹੀਂ।
ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੀ ਵੱਛੀ ਆ ਬਾਈ।
ਬੱਚਾ ਜੀ ਹਜੇ, ਪਰ ਵੇਲ ਚੈੱਕ ਕਰੋ, ਫੁੱਲ ਲੰਮੀ ਵੇਲ ਵਾਲੀ ਹੈ ਜੀ। ਜੇ ਤੁਸੀਂ ਨੇੜੇ ਆਉਂਗੇ ਤੁਹਾਨੂੰ ਫਰਕ ਪਤਾ ਲੱਗੂਗਾ ਬਰੀਡ ਦਾ ਬਈ। ਵੇਲ ਵੀ ਪੂਰੀ ਲੰਮੀ ਆ, ਹਾਈਟ ਵੀ ਲੰਮੀ ਚੰਗੀ ਆ ਜੀ। ਬਾਕੀ ਹਜੇ ਬੱਚਾ ਹੀ ਆ, ਮੂੰਹ ਤੋਂ ਕੱਚਾ ਖੀਰਾ, ਸੋਹਣੀ face quality, mother milk record 25 litre ਦਾ ਜੀ। ਬਾਕੀ ਜਿਹੜਾ ਇਹਦਾ ਸੀਮਨ ਰਿਕਾਰਡ ਆ, ਉਹ ਬਾਈ ਕਹਿੰਦਾ ਪ੍ਰੋਪਰ ਆਪਾਂ ਦੇਵਾਂਗੇ। ਲੈ ਚੱਲੀ ਬਈ। ਡੈਨਮਾਰਕ ਦੇ 50062 ਦੀ ਬਈ, 50062 ਦੀ ਹੈ ਜੀ।
ਹਾਂਜੀ।
ਬਾਕੀ ਰੰਗ ਰੂਪ ਦੀ ਪੂਰੀ ਚੰਗੀ ਆ ਜੀ। ਮੁੱਲ ਬਈ ਇਹਦਾ ਜਾਇਜ਼ ਆ ਜੀ,
ਇਹ ਬਾਈ ਜੋੜੇ ਦਾ ਹੀ ਮੁੱਲ ਕਰਾਂਗੇ ਆਪਾਂ।
ਜੋੜੇ ਦਾ ਹੀ ਕਰਨਾ ਜੀ। ਜੋੜੇ ਦਾ ਕਿੰਨਾ ਜੀ?
ਹਾਂਜੀ, ਜੋੜੇ ਦਾ 35,000 ਰੁਪਈਆ ਮੁੱਲ ਆ ਜੀ।
ਠੀਕ ਹੈ, ਜੋੜੇ ਦਾ 35,000 ਰੁਪਿਆ। ਜੇ ਕੱਲੀ ਕੱਲੀ ਲੈ ਲੂਗਾ ਤਾਂ ਬਾਈ ਤੋਂ ਮੁੱਲ ਫੋਨ ਤੇ ਕਨਫਰਮ ਕਰ ਲਿਓ।
ਹਾਂਜੀ, ਕੱਲੀ ਕੱਲੀ ਦਾ ਉਹ ਹਿਸਾਬ ਨਾਲ ਕਰ ਦਿਆਂਗੇ।
ਠੀਕ ਆ। ਤੇ ਬਾਈ ਆਹ ਕਿਹੜੇ ਸੀਮਨ ਦੀ ਹੈ?
ਇਹ ਬਰੂਟ ਦੀ ਆ ਬਾਈ।
ਇਹ ਬਰੂਟ ਦੀ। ਇਹਦੀ ਕਿੰਨੀ ਉਮਰ ਆ ਬਾਈ?
ਇਹ ਵੀ 9.5 ਮਹੀਨੇ ਦੀ ਵੱਛੀ, ਖੀਰ ਗੁਈ ਚ।
ਮੂੰਹ ਤੋਂ ਇਹ ਵੀ ਖੀਰੀ ਹੈ ਜੀ, ਚੈੱਕ ਕਰਾ ਦਿਓ ਜੀ।
ਚੈੱਕ ਕਰਾ ਦਿੰਦੇ।
ਲਓ ਜੀ, ਚੈੱਕ ਕਰੋ, ਕਹਿਣ ਦੀ ਗੱਲ ਨਹੀਂ, ਮੂੰਹ ਤੋਂ ਕੱਚੀ ਖੀਰੀ ਆ ਤੇ ਖੂਬਸੂਰਤੀ ਵੇਖੋ ਜੀ ਕਰਮ ਵਾਲੀ ਦੀ, ਐਨ ਲਿਸ਼ਕਾ ਮਾਰਦੀ ਆ, ਪੂਰੀ ਚਿੱਟੀ ਚਿੱਟੀ ਝੋਲੀ ਦਿਖਾ ਦਿੰਨੇ ਆ। ਫੁੱਟ ਸ਼ਾਂਖ ਤਾਂ ਹੈ ਨਹੀਂ ਬਾਈ ਕੋਈ?
ਨਾ ਜੀ ਨਾ, ਫੂਡ ਸ਼ਾਮ ਕਿਸੇ ਦੀ ਨੀ।
ਠੀਕ ਹੈ ਜੀ, ਚੈੱਕ ਕਰੋ ਜੀ, ਝੋਲੀ ਬਾਹਲੀ ਟੌਪ ਦੀ ਆ ਜੀ, ਕੱਲਾ ਕੱਲਾ ਥਣ ਗੁਲਾਬੀ ਗੁਲਾਬੀ ਥਣ ਆ ਜੀ, ਕੋਈ ਫੋਟ ਨਹੀਂ ਸ਼ਾਂਖ ਨਹੀਂ।
ਚਾਰੇ ਨਿਖੜਵੇਂ ਥਾਂ, ਗੁਲਾਬੀ ਥਾਣ।
ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ, ਆਪ ਬਰੂਡ ਦੀ ਆ। ਮਦਰ ਮਿਲਕ ਰਿਕਾਰਡ ਬਈ ਇਹਦਾ?
ਇਹਦਾ 30 ਪਲੱਸ ਦਾ ਬਾਈ, ਆਪਾਂ DNA test ਵੀ ਚਾਹੇ ਕੋਈ ਕਰਾ ਲੇ ਦੋਨਾਂ ਵੱਛੀਆਂ ਦਾ।
ਠੀਕ ਆ, ਬਾਈ ਕਹਿੰਦਾ ਪ੍ਰੋਪਰ ਰਿਕਾਰਡ ਵਾਲੀ ਆ, ਚਾਹੇ ਕੋਈ DNA ਕਰਾ ਲੇ, ਕਹਿਣ ਦੀ ਗੱਲ ਨਹੀਂ ਕੱਲੀ।
ਹਾਂ,
ਬਾਕੀ ਬਾਈ ਵੱਛੀ ਦੀ ਖੂਬਸੂਰਤੀ ਖੁਦ ਹੀ ਦੱਸਦੀ ਆ ਵੀ ਮੈਂ ਕਿਹੜੇ ਸੀਮਨ ਦੀ ਆ। ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਆ ਉਹਨਾਂ ਨੂੰ ਪਰਖ ਜ਼ਿਆਦਾ ਗੀ, ਉਹਨਾਂ ਨੇ ਤਾਂ ਵੀਡੀਓ ਸਟਾਰਟ ਹੁੰਦੇ ਸਾਰ ਪਤਾ ਲੱਗ ਜਾਣਾ ਕਿ ਕਿਹੜੇ ਸੀਮਨ ਦੀ ਆ। ਬਾਕੀ ਰਿਕਾਰਡ ਬਾਈ ਨੇ ਪ੍ਰੋਪਰ ਦੇਣਾਗਾ।
ਚੰਗੇ ਮਾਂ ਦੇ ਪੇਟੋਂ ਪੈਦਾ ਹੋਈਆਂ। ਮੁੱਲ ਦੋਵਾਂ ਦਾ 35 ਬਾਈ?
ਜੋੜੇ ਦਾ 35,000।
ਠੀਕ ਆ, ਜੋੜੇ ਦਾ 35,000 ਰੁਪਈਆ। ਜੇ ਕੋਈ ਕੱਲੀ ਕੱਲੀ ਲੈ ਕੇ ਜਾਊਗਾ ਤਾਂ ਮੁੱਲ ਬਾਈ ਫੋਨ ਤੇ ਕਰ ਲੈਣਗੇ। ਜਿਹਨੂੰ ਜਚਣਗੀਆਂ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।